ਸਮਨਾਬਾਦ, ਫੈਸਲਾਬਾਦ ਮੈਂ ਤਕਰੀਰ ਕੀਤੀ ਤੇ ਅੰਮਾ ਮਿਲੀ, ਆਂਹਦੀ, ਪੁੱਤਰ, ਮੇਰੀਆਂ ਅੱਖਾਂ ਦੇ ਸਾਹਮਣੇ ਮੇਰੀਆਂ ਸਹੇਲੀਆਂ ਖੂਹਾਂ ਛਾਲਾਂ ਮਾਰ ਦਿੱਤੀਆਂ, ਮਾਵਾਂ ਬੱਚੇ ਬੂਝਿਆਂ 'ਚ ਸੁੱਟ ਦਿੱਤੇ। ਬੂਰੇ ਵਾਲੇ ਮੈਂ ਰਾਤੀ ਤਕਰੀਰ ਕਰਾਂ ਪਿਆ, ਲਫ਼ਜ਼ ਸੁਣਨ ਵਾਲਾ ਹੈ। ਤੇ ਜਨਾਬ ਇਧਰੋਂ ਜਨਾਬ ਆਲਾ ਲਾਹੌਰ ਤੋਂ ਲੈ ਕੇ ਤੇ ਮੈਂ ਬਹਾਵਲਪੁਰ ਤੱਕ ਟੂਰ ਕੱਢਣਾ ਹੈ, ਤੇ ਮੈਂ ਜਿਹੜੇ ਪਿੰਡ ਜਾਣਾ, ਜਿਹੜੇ ਸ਼ਹਿਰ ਜਾਣਾ ਹੈ, ਜਿੱਥੋਂ ਲੰਘਣਾ ਹੈ, ਲੋਕੀ ਮੈਨੂੰ ਆਂਦੇ, ਮਦਨੀ ਸਾਹਿਬ ਆਹ ਗੱਲ।
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਉਮੀਦ ਕਰਦੇ ਹਾਂ ਸਾਰੇ।
ਉਮੀਦ ਕਰਨਾ ਸਾਰੇ ਦੋਸਤ ਖੈਰੀਅਤ ਨਾਲ ਹੋਣਗੇ। ਯਾਹੀਆ ਨਾਸਿਰ ਮਦਨੀ ਨੂੰ ਆਪਾਂ, ਮੌਲਾਨਾ ਨਾਸਿਰ ਮਦਨੀ ਸਾਹਿਬ, ਉਹਨਾਂ ਨੂੰ ਹਮੇਸ਼ਾ ਫਨੀ ਮੂਡ, ਲੇਕਿਨ ਅੱਜ ਜਿਹੜੀ ਉਹਨਾਂ ਦੀ ਤਕਰੀਰ ਹੈ ਉਹ ਬੜੀ ਇਮੋਸ਼ਨਲ ਹੈ।
ਹਾਂਜੀ, ਨਾਸਰ ਮਦਨੀ ਫਨੀ ਤਕਰੀਰਾਂ ਕਰਦੇ ਹੀ ਦੇਖਿਆ ਉਹਨਾਂ ਨੂੰ ਆਪਾਂ। ਸਹੀ।
ਜਦੋਂ ਵੰਡ ਪਈ ਹੈ ਪਾਕਿਸਤਾਨ ਇੰਡੀਆ ਦੀ, ਤੇ ਕਿਸ ਤਰ੍ਹਾਂ ਉਹ ਇਹ ਕਹਿਣਾ ਚਾਹ ਰਹੇ ਨੇ ਕਿ ਸਿੱਖਾਂ ਨੇ ਮੁਸਲਮਾਨਾਂ ਦੇ ਨਾਲ ਕੀ ਸਲੂਕ ਕੀਤਾ ਤੇ ਮੁਸਲਮਾਨਾਂ ਨੇ ਸਿੱਖਾਂ ਦੇ ਨਾਲ, ਜਥੇਦਾਰਾਂ ਨਾਲ ਜਾਂ ਜੋ ਵੀ ਉਦੋਂ ਕੁਝ ਹੋਇਆ ਉਸ ਵੇਲੇ ਦਾ, ਤੇ ਬੜੀ ਇਮੋਸ਼ਨਲ ਤਕਰੀਰ ਹੈ ਤੇ ਰੋ ਰੋ ਕੇ ਬਿਆਨ ਕਰ ਰਹੇ ਨੇ।
ਪਾਕਿਸਤਾਨ ਇੰਡੀਆ ਦੀ। ਹਾਂਜੀ, ਤੇ ਇਹ ਵੰਡ ਪਾਕਿਸਤਾਨ ਦੀ ਤੇ ਇੰਡੀਆ ਦੀ ਥੋੜੀ ਆਪਾਂ ਕਹਿਣਾ, ਇਹ ਵੰਡ ਪੰਜਾਬ ਦੀ ਪਈ ਜਿਹੜੀ, ਕਿਉਂਕਿ ਸਿਰਫ ਪੰਜਾਬ ਹੀ ਵੰਡਿਆ ਗਿਆ ਸੀ।
ਪੰਜਾਬ ਪੰਜਾਬ ਦੀ ਵੰਡ, ਉਦੋਂ ਕੀ ਨੁਕਸਾਨ ਹੋਇਆ, ਕਿਆ ਸਿੱਖਾਂ ਨੇ ਮੁਸਲਮਾਨਾਂ ਦੀ ਮਦਦ ਕੀਤੀ ਸੀ ਜਾਂ ਮੁਸਲਮਾਨਾਂ ਦੇ ਖਿਲਾਫ ਹੋ ਗਏ ਸੀ? ਇਸ ਤਰ੍ਹਾਂ ਦੀ ਵੀਡੀਓ ਦੋਸਤੋ, ਉਮੀਦ ਹੈ ਤੁਹਾਨੂੰ ਪਸੰਦ ਆਏਗੀ।
ਅੱਜ ਮੈਂ ਵੇਖਿਆ ਮਰੀਅਮ ਨਵਾਜ਼ ਜਨਾਬ ਦੁਬਈ ਦੇ ਸਦਰ ਦੇ ਨਾਲ ਹੱਥ 'ਚ ਹੱਥ ਪਾ ਕੇ ਖੜੀ ਏ, ਇੰਜ ਕਰਕੇ ਹੱਥ 'ਚ ਹੱਥ ਪਾ ਕੇ ਖੜੀ ਏ, ਚਾਚਾ ਵੀ ਕੋਲ ਖੜਾ ਵੇ ਔਰ ਭਤੀਜੀ ਨੇ ਇੰਜ ਕਰਕੇ ਸਦਰ ਦੇ ਹੱਥ ਵਿੱਚ ਹੱਥ ਦਿੱਤਾ ਹੋਇਆ ਏ। ਹਾਏ ਮੇਰੇ ਮੌਲਾ ਰੱਬਾ, ਇਹ ਕੀ ਨੇਰੀ ਘੁਲ ਗਈ ਏ, ਤੇਰੀ ਖਲਕਤ ਤੈਨੂੰ ਭੁੱਲ ਗਈ ਏ।
ਭੁੱਲ ਗਈ
ਭੁੱਲ ਗਈ
ਵਿੱਚ
ਹੈ।
ਏ।
ਰਹੀਮ ਯਾਰ ਲੋਕਾਂ ਵੇਖੀ ਏ, ਇਹ ਮੁਸਲਮ ਦੀ ਗੈਰਤ ਰੁੱਲ ਗਈ ਏ। दिल के फफोले जल उठे सीने के दाग से, इस घर को आग लग गई घर के चिराग से। जिन पत्तों पे तकिया था वो पत्ते हवा देने लगे। ज़बान से कह भी दिया ला इलाहा तो क्या हासिल, दिलो निगाह मुस्लिम नहीं तो कुछ भी नहीं। ਸ਼ਰੀਅਤ ਨੇ ਕਿਹਾ ਵੇ ਸਕਾ ਭਰਾ ਫੈਸਲੀ ਭੈਣ ਜਵਾਨ ਹੋ ਜੇ, ਉਹਦੇ ਬਿਸਤਰ ਤੇ ਲੇਟ ਨਹੀਂ ਸਕਦਾ, ਉਹਦੇ ਕਮਰੇ 'ਚ ਬਿਨਾਂ ਦੀ ਲੇਟ ਨਹੀਂ ਸਕਦਾ। ਸ਼ਰੀਅਤ ਆਂਦੀ ਏ ਚਾਚੇ ਦਾ ਪੁੱਤਰ ਜਵਾਨ ਹੋਵੇ, ਆਪਣੇ ਚਾਚੇ ਦੀਆਂ ਧੀਆਂ ਕੋਲ ਨਹੀਂ ਬੈਠ ਸਕਦਾ। ਮਾਮੇ ਦਾ ਪੁੱਤਰ ਬਾਲਗ ਹੋ ਜਾਏ, ਆਪਣੇ ਮਾਮੇ ਦੀਆਂ ਧੀਆਂ ਕੋਲ ਨਹੀਂ ਬੈਠ ਸਕਦਾ। ਫੁੱਫੇ ਦਾ ਪੁੱਤਰ ਜਵਾਨ ਹੋ ਜਾਏ, ਫੁੱਫੀ ਦੀਆਂ ਧੀਆਂ ਕੋਲ ਨਹੀਂ ਬੈਠ ਸਕਦਾ। ਹਾਏ ਹਾਏ, ਜ਼ਰਾ ਲਫ਼ਜ਼ ਸੁਣਿਆ ਜੇ ਧਿਆਨ ਨਾਲ। ਓਏ ਮਾਸੀ ਦਾ ਪੁੱਤਰ ਬਾਲਗ ਹੋ ਜਾਵੇ, ਮਾਸੀ ਦੀਆਂ ਧੀਆਂ ਬਾਲਗ ਹੋ ਜਾਣ, ਉਹਨਾਂ ਦੇ ਕੋਲ ਨਹੀਂ ਬੈਠ ਸਕਦਾ। ਓਏ ਦੇਵਰ ਭਾਬੀ ਦੇ ਕੋਲ ਨਹੀਂ ਬੈਠ ਸਕਦਾ। ਸ਼ਰੀਅਤ ਆਂਦੀ ਏ ਫਨਾ ਦੀ ਦੁਨੀਆ 'ਚ ਪੁੱਤਰ ਲੈ ਕੇ ਪਾਲਿਆ ਹੋਵੇ, ਉਹਦੇ ਤੋਂ ਵੀ ਪਰਦਾ ਵੇ। ਜ਼ਰਾ ਈਮਾਨ ਨਾਲ ਦੱਸ, ਸੋਚ ਕੇ ਦੱਸ, ਮੈਂ ਕਿਸੇ ਪਾਰਟੀ ਦੀ ਬਾਤ ਨਹੀਂ ਕਰ ਰਿਹਾ ਹੂੰ। ਜ਼ਰਾ ਸੋਚੀਏ, ਮੈਂ ਦਾਵਤ ਦੇਣਾ ਵੇਂ ਜਿਤਨੀ ਮੁਸਲਿਮ ਲੀਗ ਨੂਨ, ਸਭ ਉਲਮਾਏ ਕਰਾਮ ਨੂੰ, ਖੁਦਾ ਦਾ ਵਾਸਤਾ, ਪਾਰਟੀ ਕਬਰ ਚ ਨਹੀਂ ਜੇ ਜਾਣੀ, ਤੁਸਾਂ ਆਪਣੇ ਨਬੀ ਦੀ ਸ਼ਰੀਅਤ ਕਬਰ ਚ
ਹਾਂ,
ਸਹੀ।
ਲਿਜਾਣੀ ਹੈ। ਖੁਦਾ ਦਾ ਵਾਸਤਾ ਹੈ, ਖੁਦਾ ਦਾ ਵਾਸਤਾ ਹੈ, ਨਾ ਪਰਦੇ ਪਾਓ, ਉਲਮਾਏ ਸੂ ਨਾ ਬਣੋ, ਉਲਮਾਏ ਹੱਕ ਬਣ ਜਾਓ।
ਕਿਆ
ਜਿਹੜੀ ਰਾਤ ਕਬਰ ਵਿੱਚੋਂ ਬਾਹਰ ਨਹੀਂ ਜੇ ਹੋਵੇ, ਹੱਕ ਦਾ ਐਲਾਨ ਕਰ ਦਵੋ ਦੱਬ ਕੇ, ਦੁਨੀਆ ਨੂੰ ਦੱਸੋ ਔਰਤ ਦੀ ਹੁਕਮਰਾਨੀ ਵੀ ਜਾਇਜ਼ ਨਹੀਂ, ਔਰਤ ਦਾ ਕਿਸੇ ਨਾਲ ਹੱਥ ਮਿਲਾਉਣਾ ਵੀ ਜਾਇਜ਼ ਨਹੀਂ। ਖਵਾਹ ਚਾਈਨਾ ਦਾ ਬੰਦਾ ਹੋਵੇ ਤੇ ਖਵਾਹ ਦੁਬਈ ਦਾ ਸਦਰ ਹੋਵੇ, ਨਾਸਰ ਮਦਨੀ ਐਲਾਨ ਕਰਦਾ ਰਹੇਗਾ।
ਕਿਆ
सच्चाई छुप नहीं सकती, बनावट के असूलों से खुशबू आ नहीं सकती कभी कागज़ के फूलों से।
ਚਾਈਨਾ ਦਾ ਬੰਦਾ
ਅਜ਼ੀਜ਼ਾਨੇ ਮਨ, ਮੈਂ ਬਰਮਲਾ ਐਲਾਨ ਕਰਨਾ ਵੇਂ ਕਿ ਜਨਾਬ ਸ਼ਰੀਅਤ ਨੇ ਕਿਹਾ ਵੇ ਕਿ ਔਰਤ ਖੁਸ਼ਬੂ ਲਗਾ ਕੇ ਬਾਹਰ ਨਹੀਂ ਨਿਕਲ ਸਕਦੀ, ਔਰਤ ਬੇਪਰਦਾ ਬਾਜ਼ਾਰ 'ਚ ਨਹੀਂ ਜਾ ਸਕਦੀ।
ਹਾਏ ਹਾਏ ਹਾਏ।
ਐਸ ਕੁਰਾਨ 'ਚ ਲਿਖਿਆ ਵਾ ਕਰਨਾ ਫੀ ਬਿਯੂਤਿਕੁੰਨਾ, ਔਰਤ ਦਾ ਮਾਨਾ ਪਰਦਾ ਏ। ਗਵਾਹੀ ਦੇ ਰਿਹਾ ਏ, ਔਰਤ ਨੂੰ ਰੱਖੋ ਪਰਦੇ 'ਚ, ਇਸਲਾਮ ਦੁਹਾਈ ਦੇ ਰਿਹਾ ਏ। ਜਿਸ ਅੰਦਰ ਵੜ ਕੇ ਬਹਿਣਾ ਸੀ ਵੋਟ ਮੰਗਣ ਨੂੰ ਜਾ ਰਹੀ ਏ, ਜਿਸ ਅੰਦਰ ਵੜ ਕੇ ਬਹਿਣਾ ਸੀ ਸਦਰਾਂ ਨਾਲ ਮੁਸਾਫੇ
ਦੇ ਰਿਹਾ ਏ।
ਇਹ ਕੌਮ ਤਰੱਕੀ ਤੇ ਹੈ।
ਕਰਾ ਰਹੀ ਏ, ਜਿਸ ਅੰਦਰ ਵੜ ਕੇ ਬਹਿਣਾ ਸੀ ਟੇਬਲ ਟਾਕ ਕਰਾ ਰਹੀ ਏ, ਜਿਸ ਅੰਦਰ ਵੜ ਕੇ ਬਹਿਣਾ ਸੀ ਫੈਸ਼ਨੀ ਵਾਲ ਕਟਾ ਰਹੀ ਏ, ਜਿਸ ਅੰਦਰ ਵੜ ਕੇ ਬਹਿਣਾ ਸੀ ਜੀਨ ਦੀਆਂ ਪੈਂਟਾਂ ਪਾ ਰਹੀ ਏ, ਜਿਸ ਅੰਦਰ ਵੜ ਕੇ ਬਹਿਣਾ ਸੀ ਮਹਿੰਦੀ ਖੂਬ ਰਚਾ ਰਹੀ ਏ, ਜਿਸ ਅੰਦਰ ਵੜ ਕੇ ਬਹਿਣਾ ਸੀ ਮੈਰਿਜ ਹਾਲਾਂ ਚ ਆ ਰਹੀ ਏ, ਜਿਸ ਅੰਦਰ ਵੜ ਕੇ ਬਹਿਣਾ ਸੀ ਫੋਟੋ ਸੈਸ਼ਨ ਕਰਾ ਰਹੀ ਏ, ਜਿਸ ਅੰਦਰ ਵੜ ਕੇ ਬਹਿਣਾ ਸੀ ਮੁਜਰੇ ਖੂਬ ਦਿਖਾ ਰਹੀ ਏ, ਜਿਸ ਅੰਦਰ ਵੜ ਕੇ ਬਹਿਣਾ ਸੀ ਫਿਲਮਾਂ ਡਰਾਮੇ ਬਣਾ ਰਹੀ ਏ, ਜਿਸ ਅੰਦਰ ਵੜ ਕੇ ਬਹਿਣਾ ਸੀ ਫੋਟੋ ਸੈਸ਼ਨ ਕਰਾ ਰਹੀ ਏ।
ਬੜੀ ਉਹ ਅੱਜ ਫਨੀ ਤੋਂ ਹਟ ਕੇ ਕਰ ਰਹੇ, ਰਿਐਲਿਟੀ ਇਸੇ ਤਰ੍ਹਾਂ
ਮੈਨੂੰ ਆਂਦੇ ਨੇ ਮਦਨੀ ਬੋਲੀ ਨਾ, ਇਹ ਕੌਮ ਤਰੱਕੀ ਤੇ ਜਾ ਰਹੀ ਏ।
ਇਹ ਕੌਮ ਤਰੱਕੀ ਤੇ ਜਾ ਰਹੀ ਹੈ। ਸਹੀ ਗੱਲ,
ਅਜ਼ੀਜ਼ਾਂ ਨੇ ਮਨ, ਅਰਜ਼ ਕਰਨਾ ਚਾਹ ਰਿਹਾ ਮੈਂ, ਜਿੰਨੇ ਬੈਠੇ ਜੇ ਤੁਹਾਨੂੰ ਕੀ ਪਤਾ ਹੈ ਪਾਕਿਸਤਾਨ ਕਿਵੇਂ ਬਣਿਆ ਸੀ? ਸਾਡੀਆਂ ਜਵਾਨ ਭੈਣਾਂ ਨੇ, ਅਸੀਂ ਅੰਮ੍ਰਿਤਸਰੋਂ ਆਏ ਤੇ ਮੈਨੂੰ ਸਾਡੇ ਵੱਡੇ ਦੱਸਦੇ ਨੇ, ਜਵਾਨ ਧੀਆਂ ਨੇ ਖੂਹਾਂ 'ਚ ਛਾਲਾਂ ਮਾਰ ਦਿੱਤੀਆਂ, ਕਿਸੇ ਸਿੱਖ ਦਾ ਹੱਥ ਨਾ ਲੱਗੇ, ਕਿਸੇ ਹਿੰਦੂ ਦਾ ਹੱਥ ਨਾ ਲੱਗੇ।
ਸਹੀ ਹੋ ਗਿਆ।
ਕਲਮ ਹੋਏ ਸਿਰ ਕਲਮਾਂ ਟੁੱਟੀਆਂ, ਸੀਨੇ ਦੇ ਵਿੱਚ ਬਲਮਾਂ ਟੁੱਟੀਆਂ, ਇੱਜ਼ਤ ਦੀ ਇਸ ਟਹਿਣੀ ਨਾਲੋਂ ਅਜ਼ਰਾ ਬਾਨੋ ਸਲਮਾ ਟੁੱਟੀਆਂ। ਫਿਰ ਜਾ ਕੇ ਇਹ ਮੌਕਾ ਬਣਿਆ, ਪਾਕਿਸਤਾਨ ਕੋਈ ਸੌਖਾ ਬਣਿਆ।
ਇਹਨਾਂ ਬਜ਼ੁਰਗਾਂ ਨੂੰ ਪੁੱਛੋ, ਆ ਬਾਬੇ ਬੈਠੇ ਨੇ ਜਿਨ੍ਹਾਂ ਪਾਕਿਸਤਾਨ ਬਣਦਾ ਵੇਖਿਆ। ਮੇਰਾ ਦਾਦਾ ਅੰਮ੍ਰਿਤਸਰੋਂ ਤੁਰਿਆ ਤੇ ਕਹਿੰਦੇ ਨੇ ਗੁਜਰਾਂਵਾਲੇ ਇੱਕ ਬਾਬਾ ਮੈਨੂੰ ਮਿਲਿਆ, ਆਂਦਾ, ਪੁੱਤਰ ਮਦਨੀ, ਕਿਹੜੀ ਗੱਲ ਛੇੜ ਲਈ ਊ? ਮੈਂ ਆਪਣੀਆਂ ਜਵਾਨ ਭੈਣਾਂ ਨੂੰ ਆਖਿਆ, ਜਦੋਂ ਮੈਂ ਨਾਰਾ ਤਕਬੀਰ ਕਵਾਂ ਤੇ ਤੁਸਾਂ ਛਾਲ ਦਰਿਆ 'ਚ ਮਾਰ ਦੇਣੀ, ਜਦੋਂ ਜੱਥਾ ਪਵੇ ਤੇ ਤੁਸੀਂ ਛਾਲ ਮਾਰ ਦੇਣੀ। ਸਮਨਾਬਾਦ, ਫੈਸਲਾਬਾਦ ਮੈਂ ਤਕਰੀਰ ਕੀਤੀ ਤੇ ਅੰਮਾ ਮਿਲੀ, ਆਂਹਦੀ, ਪੁੱਤਰ, ਮੇਰੀਆਂ ਅੱਖਾਂ ਦੇ ਸਾਹਮਣੇ ਮੇਰੀਆਂ ਸਹੇਲੀਆਂ ਖੂਹਾਂ ਛਾਲਾਂ ਮਾਰ ਦਿੱਤੀਆਂ, ਮਾਵਾਂ ਬੱਚੇ ਬੂਝਿਆਂ 'ਚ ਸੁੱਟ ਦਿੱਤੇ। ਬੂਰੇ ਵਾਲੇ ਮੈਂ ਰਾਤੀ ਤਕਰੀਰ ਕਰਾਂ ਪਿਆ, ਲਫ਼ਜ਼ ਸੁਣਨ ਵਾਲਾ ਹੈ ਤੇ ਜਨਾਬ ਇਧਰੋਂ ਜਨਾਬ ਆਲਾ ਲਾਹੌਰ ਤੋਂ ਲੈ ਕੇ ਤੇ ਮੈਂ ਬਹਾਵਲਪੁਰ ਤੱਕ ਟੂਰ ਕੱਢਣਾ ਹੈ, ਤੇ ਮੈਂ ਜਿਹੜੇ ਪਿੰਡ ਜਾਣਾ, ਜਿਹੜੇ ਸ਼ਹਿਰ ਜਾਣਾ ਹੈ, ਜਿੱਥੋਂ ਲੰਘਣਾ ਹੈ, ਲੋਕੀ ਮੈਨੂੰ ਆਂਦੇ, ਮਦਨੀ ਸਾਹਿਬ, ਆਹ ਗੱਲ ਕੀਤੀ ਸੀ। ਤੇ ਬਾਰਾਂ ਪੁੱਤਰ ਨੇ ਉਸ ਬਾਬੇ ਦੇ, ਤੇ ਮਾਂ ਨੇ ਪੁੱਤਰ ਨੂੰ ਬੂਝੇ 'ਚ ਸੁੱਟ ਦਿੱਤਾ ਕਿ ਰੌਲਾ ਪਾਏਗਾ ਤੇ ਕਾਫਲਾ ਲੁੱਟਿਆ ਨਾ ਜਾਏ, ਤੇ ਮਾਂ ਨੇ ਬੂਝੇ 'ਚ ਸੁੱਟਤਾ ਤੇ ਕਿਸੇ ਨੇ ਬਰਛੀ ਮਾਰੀ ਤੇ ਪੁੱਤਰ ਜ਼ਖਮੀ ਹੋ ਗਿਆ। ਤੇ ਪਿੱਛੋਂ ਕਾਫਲਾ ਰਲਿਆ ਤੇ ਬੀਬੀ ਨੇ ਸਿਆਣਿਆ ਕਿ ਤੇ ਫਲਾਣੀ ਦਾ ਮੁੰਡਾ ਹੈ, ਤੇ ਮਾਈ ਨੇ ਕੁੱਛੜ ਲਿਆ ਤੇ ਪੁੱਤਰ ਪਹੁੰਚਾ ਦਿੱਤਾ ਅੰਮਾ ਨੂੰ। ਤੇ ਉਹ ਪੁੱਤਰ ਜਵਾਨ ਹੋਇਆ ਬੂਰੇ ਵਿੱਚ, ਤੇ ਬਾਰਾਂ ਧੀਆਂ ਪੁੱਤਰ ਉਹਦੇ, ਦਸ ਪੁੱਤਰ ਤੇ ਦੋ ਧੀਆਂ। ਉਹ ਲੋਕੋ, ਇੱਥੇ ਮੈਂ ਗਿਆ ਕੱਸੋਵਾਲ ਤਕਰੀਰ ਕਰਨ ਤੇ ਇੱਕ ਬਾਬਾ ਆਂਦਾ ਹੈ, ਮੌਲਵੀ ਜੀ, ਮੈਂ ਪਿਓ ਵੱਡਿਆ ਵੇਖਿਆ, ਮੈਂ ਮਾਂ ਵੱਡੀ ਵੇਖੀ, ਮੈਂ ਤਾਇਆ ਵੱਡਿਆ ਵੇਖਿਆ, ਤੇ ਮੈਂ ਕਿੱਕਰ ਤੇ ਚੜ੍ਹ ਕੇ ਜਾਨ ਬਚਾਈ। ਇਹਨਾਂ ਨੂੰ ਕੀ ਪਤਾ ਹੈ ਜਿਹੜੀਆਂ ਸਾਡੇ ਵੱਡਿਆਂ ਦੀਆਂ ਲਾਸ਼ਾਂ ਤੇ ਬੇਪਰਦਾ ਫਿਰਦੀਆਂ ਪਈਆਂ ਏ, ਕੋਈ ਡਾਂਸ ਕਰਦੀ ਪਈ, ਕੋਈ ਨਾਲ ਨਾਲ ਦੀ ਫਿਲਮ ਬਣਾ ਰਹੀ, ਕੋਈ ਟਿਕਟੌਕ ਤੇ ਆ ਰਹੀ, ਕੋਈ ਫੇਸਬੁੱਕ ਤੇ ਆ ਰਹੀ। ਮੈਨੂੰ ਦੱਸੋ, ਇਸਲਾਮੀ ਜਮਹੂਰੀਆ ਪਾਕਿਸਤਾਨ 'ਚ ਇਸਲਾਮ ਕਿੰਨਾ ਕੁ ਰਹਿ ਗਿਆ ਹੈ? ਇਸ ਵਜ੍ਹਾ ਤੋਂ ਅਸਾਂ ਉਧਰੋਂ ਜ਼ਮੀਨ ਛੱਡੀ ਸੀ। ਸਾਡੇ ਵੱਡਿਆਂ ਨੇ ਪੈਦਲ ਹਿਜਰਤ ਕੀਤੀ ਤੇ ਲਾਹੌਰ ਪਹੁੰਚੇ। ਇੰਨੇ ਬਜ਼ੁਰਗਾਂ ਨੇ ਵੇਖਿਆ, ਪਾਕਿਸਤਾਨ ਬਣਦਾ ਵੇਖਿਆ। ਬਜ਼ੁਰਗੋ, ਤੁਸੀਂ ਵੀ ਤੇ ਪੁਰਾਣੇ ਬੰਦੇ ਜੇ, ਗੱਲ ਸੁਣਿਆ ਜੇ, ਨੇਜ਼ਿਆਂ ਦੀਆਂ ਅੰਨੀਆਂ ਤੇ ਪਿਓਾਂ ਦੇ ਸਾਹਮਣੇ ਧੀਆਂ ਟੰਗੀਆਂ ਵੇਖੀਆਂ, ਛਾਤੀਆਂ ਕੱਟ ਦਿੰਦੇ ਸੀ, ਭਰਾਵਾਂ ਦੇ ਸਾਹਮਣੇ ਭੈਣਾਂ ਦੀ ਇੱਜ਼ਤ ਲੁੱਟ ਲੈਂਦੇ ਸੀ। ਕਲਮ ਹੋਏ ਸਿਰ ਕਲਮਾਂ ਟੁੱਟੀਆਂ, ਸੀਨੇ ਦੇ ਵਿੱਚ ਬਲਮਾਂ ਟੁੱਟੀਆਂ, ਇੱਜ਼ਤ ਦੀ ਇਸ ਟਹਿਣੀ ਨਾਲੋਂ ਅਜ਼ਰਾ ਬਾਨੋ ਸਲਮਾ ਟੁੱਟੀਆਂ। ਫਿਰ ਜਾ ਕੇ ਮੌਕਾ ਬਣਿਆ, ਪਾਕਿਸਤਾਨ ਕੋਈ ਸੌਖਾ ਬਣਿਆ। ਬਾਦਸ਼ਾਹੀ ਮਸਜਿਦ ਤੇ ਫੈਸਲ ਮਸਜਿਦ ਦੇ ਇਮਾਮ ਨੂੰ ਪੁੱਛ ਹੋਏਗੀ, ਤੂੰ ਵੱਡੀਆਂ ਮਸਜਿਦਾਂ ਦਾ ਇਮਾਮ ਸਾਂ ਤੇ ਤੇਰੇ ਸਾਹਮਣੇ ਔਰਤ ਮਰਦ ਦੇ ਹੱਥ ਵਿੱਚ ਹੱਥ ਦੇ ਕੇ ਖੜੀ ਸੀ ਗੈਰ ਮਹਿਰਮ ਨਾਲ, ਤੇ ਤੁਸੀਂ ਐਡੇ ਵੱਡੇ ਮਿੰਬਰ ਤੋਂ ਐਲਾਨ ਨਹੀਂ ਕੀਤਾ।
ਓਏ ਹੋਏ।
ਅੱਜ।
ਦੀਨ ਦਾ ਐਲਾਨ ਕਰਨਾ ਭਾਈਓ, ਪਾਰਟੀ ਬਾਜ਼ੀ ਨਾ ਸਮਝਾ ਕਰੋ।
ਸਹੀ ਗੱਲ ਹੈ ਯਾਰ, ਇਹ ਬੜੀ ਵੱਡੀ ਗੱਲ ਹੈ।
ये कब्र में अपना ईमान जाना है। ਅੱਲਾਹੁ ਅਕਬਰ, ਅੱਲਾਹ। ਮਿਲ ਕੇ ਪਿਆਰ ਨਾਲ ਜ਼ਰਾ ਸੁਣਿਆ ਜੇ ਪੈਗਾਮ ਮੈਂ ਨਾਸਿਰ ਮਦਨੀ ਦੇ ਰਿਹਾ ਹਾਂ। ਮੇਰੇ ਨਬੀ ਨੇ ਕਿਹਾ, ਗੈਰ ਮਹਿਰਮ ਨਾਲ, ਬੋਲੋ, ਔਰਤ ਖੜੀ ਹੋ ਸਕਦੀ ਤੇ ਗੈਰ ਮਹਿਰਮ ਨਾਲ ਹੱਥ ਮਿਲਾ ਸਕਦੀ? ਮੈਂ ਮਦੀਨੇ ਮਿਲਿਆ ਨਾ ਤੇ ਮੈਂ ਨਾ ਮੁਸਾਫਾ ਕੀਤਾ ਹੱਥ ਨਾਲ, ਤੇ ਜਨਾਬ ਨਾ ਉੱਥੇ ਜਨਾਬ ਆਲਾ ਕਿਸੇ ਬੰਦੇ ਨੇ ਕਿਸੇ ਵੱਲ ਅੱਖ ਚੁੱਕ ਕੇ ਜਨਾਬ ਜੀ ਵੇਖੇ। ओ भाइयों, ये जितने बैठे हुए अपने ज़हन में बात बैठाओ, ये किसी की पार्टी का मसला नहीं, ये शरीयत मुस्तफ़ा का मसला है। ਹੁਣ ਤੇ ਭਾਈ ਹਰ ਬੰਦਾ ਹੀ ਇੱਕ ਤੋਂ ਇੱਕ ਵੱਧ, ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਈ ਲਿੱਦ ਸੁੱਟਣੀ ਪਈ ਹੈ। ਜਿੱਥੇ ਹੋਵੇ ਇੱਕ ਕਮਲਾ, ਉਹਨੂੰ ਸਮਝਾਵੇ ਵਿਹੜਾ, ਜਿੱਥੇ ਹੋਵੇ ਵਿਹੜਾ ਕਮਲਾ, ਉਹਨੂੰ ਸਮਝਾਵੇ ਕਿਹੜਾ। ਤੇ ਮਾਂ ਵੀ ਅੰਨੀ, ਧੀ ਵੀ ਅੰਨੀ, ਪੁੱਤ ਵੀ ਅੰਨਾ, ਅੰਨਾ ਹੈ ਜਵਾਈ, ਤੇ ਰੱਬ ਨੇ ਸਾਨੂੰ ਭਾਗ ਲਾਇਆ, ਅੱਗੋਂ ਨੂੰਹ ਵੀ ਅੰਨੀ ਆਈ ਹੈ। ਅਸੀਂ ਸਾਰੀ ਉਮਰ ਨਵਾਜ਼ ਸ਼ਰੀਫ ਦੀ ਹਮਾਇਤ ਕੀਤੀ ਵੀ ਬੇਨਜ਼ੀਰ ਉਧਰ ਔਰਤ ਏ, ਇੱਧਰ ਮਰਦ ਏ, ਇਹਦੇ ਸਾਥ ਦਵੋ। ਉਹਨੇ ਆਖਿਆ ਮੈਂ ਹੁਣ ਬੀਬੀ ਉੱਤੇ ਬਹਾਤੀ ਏ, ਹੁਣ ਕਿਹਦਾ ਸਾਥ ਦਵੋਗੇ? ਅਸੀਂ ਮੌਲਵੀ ਪਾਸੇ ਹੋ ਗਏ। ਓਏ ਬੋਲੋ, ਅਸੀਂ ਪਾਸੇ ਹੋ ਗਏ। ਉਹ ਤੁਸੀਂ ਵੀ ਜਿੰਨੇ ਬੈਠੇ ਜਿਹੜੇ ਗੱਲ ਲਿਖ ਲਓ, ਆਪਣੀਆਂ ਧੀਆਂ ਭੈਣਾਂ ਨੂੰ ਮੈਰਿਜ ਹਾਲ ਅੱਗੇ ਨਾ ਖੜੀਆਂ ਕਰੋ, ਫੁੱਲ ਨਾ ਸਟਾਇਆ ਕਰੋ ਜੰਜ ਤੇ। ਓਏ ਇੱਜ਼ਤ ਲੱਖੀ ਨਾ ਹਜ਼ਾਰੀਂ। ਉੱਥੇ ਜਦੋਂ ਕੁੜੀਆਂ ਫੁੱਲ ਸੁੱਟਦੀਆਂ, ਦੂਲ੍ਹਾ ਐਡਾ ਔਂਤਰਾ ਹੁੰਦਾ ਹੈ, ਸਾਲੀਆਂ ਕੋਲ ਖਿਲਾਰ ਕੇ ਤੇ ਦੂਲ੍ਹਾ ਆਪਣੇ ਯਾਰਾਂ ਕੋਲ ਉਹਨਾਂ ਨੂੰ ਮਜ਼ਾਕ ਕਰਾ ਰਿਹਾ ਹੁੰਦਾ। ਓਏ ਆਹ ਦੁੱਧ ਪਲਾਈ ਦੀ ਰਸਮ ਨਹੀਂ ਹੁੰਦੀ?
ਚਲੋ।
ਤੇ ਉਹ ਕੋਲ ਖੜੀਆਂ ਹੁੰਦੀਆਂ। ਬੋਲੋ, ਜਵਾਈ ਜਿਹੜਾ ਬਣਾਈਦਾ ਘਰ ਦੀ ਇੱਜ਼ਤ ਹੁੰਦੀ ਕਿ ਨਹੀਂ? ਤੇ ਉਹ ਆਪਣੀਆਂ ਸਾਲੀਆਂ ਨੂੰ ਆਪਣੀ ਇੱਜ਼ਤ ਨਾ ਸਮਝੇ ਤੇ ਕਾਹਦਾ ਜਵਾਈ?
ਸੁਭਾਨ ਯਾ ਇਹ ਆਪਾਂ ਛੋਟਾ ਜਿਹਾ ਕਲਿੱਪ ਦੇਖਿਆ nasir madni ਸਾਹਿਬ ਦਾ, ਜੋ ਕਿ ਬੜੇ ਫਨੀ ਹੁੰਦੇ ਨੇ, ਲੇਕਿਨ ਅੱਜ ਵਾਲੀ ਤਕਰੀਰ ਦੇ ਵਿੱਚ ਉਹਨਾਂ ਨੇ ਕਾਫੀ ਇਮੋਸ਼ਨਲ ਕੀਤਾ।
ਤੇ ਦੇਖੋ ਉਹ ਕੁੜੀਆਂ ਵਿਚਾਰੀਆਂ ਦੁੱਧ ਪਿਆਉਣ ਆਉਂਦੀਆਂ ਨੇ। ਇਹ ਗੰਦਾ ਰਸਮ ਖਤਮ ਕਰ ਦਿਓ। ਜਿਸ ਰਸਮ 'ਚ ਤੇਰੀ ਇੱਜ਼ਤ ਨਾ ਬਚੇ, ਉਹ ਚੁੱਲ੍ਹੇ ਪਾਉਣੀ ਹੈ ਰਸਮ।
ਇਹ ਇਹਨਾਂ ਦੀ ਅਸਲ ਪਹਿਚਾਣ ਇਹ ਹੀ ਸੀ
ਜਿਸ ਰਿਵਾਜ 'ਚ ਤੇਰੀ ਇੱਜ਼ਤ ਨਾ ਬਚੇ, ਰਿਵਾਜ ਕੀ ਕਰਨਾ ਹੈ?
ਹੂੰ ਪਹਿਲੋਂ
ਜਿਹੜਾ ਨਾ ਪਹਿਲੇ ਇਸ ਤਰ੍ਹਾਂ ਹੀ ਤਕਰੀਰ ਕਰਦੇ ਹੁੰਦੇ ਸੀ।
ਖਤਮ ਕਰ ਦੋ।
ਇਹ ਇਹ ਬਾਅਦ ਚੋਂ ਆਣ ਕੇ ਥੋੜ੍ਹੇ ਜਿਹੇ ਫਨੀ ਹੋਏ, ਪਿੱਛੇ ਜਿਹੇ ਕੁਛ ਤਕਰੀਰਾਂ ਕੁਛ ਸਾਲਾਂ 'ਚ ਆਈਆਂ, ਲੇਕਿਨ ਜਦੋਂ ਇਹ ਸਟਾਰਟਿੰਗ 'ਤੇ ਸੀ ਅਸੀਂ ਇਹਨਾਂ ਦੀ ਤਕਰੀਰਾਂ ਸੁਣਦੇ ਰਹੇ ਆ।
ਅम्मा ਬਾਦੂ ਫਇੰਨਾ ਅਹਸਨਲ ਖੈਰਲ ਹਦੀਸ ਕਿਤਾਬੁੱਲਾਹ ਵ ਹਦੀ ਹਦੀ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ।
ਇੰਝ ਹੀ ਸੀ ਇਹ
ਸਭ ਤਰੀਕਿਆਂ ਤੋਂ
ਇਹ ਤੇ ਲੋਕ ਇਹਨਾਂ
ਇਹ ਹੁਣ
ਅਫਜ਼ਲ
ਦੇ ਅੱਗੇ ਰੋਣ ਲੱਗ ਪੈਂਦੇ
ਇਹ
ਤਰੀਕਾ ਮੁਹੰਮਦ
ਸੀ।
ਹਾਂਜੀ, ਇਹ ਇਹ ਔਰਤ ਦੀ ਸ਼ਾਨ ਬਿਆਨ ਕਰ ਰਹੇ ਸੀ, ਮਤਲਬ ਕਿ
ਮੁਸਤਫਾ ਦਾ।
ਹਾਂ, ਲੇਕਿਨ ਯਾਯਾ ਇਹਨਾਂ ਨੇ
ਔਰਤ ਨੂੰ ਕਿਵੇਂ ਦਾ, ਲੇਕਿਨ ਇਹਨਾਂ ਦੀ ਜਿਹੜੀ ਬੈਸਟ ਤਕਰੀਰ ਹੈ ਨਾ, ਅਗਰ ਕਿਸੇ ਭਾਈ ਨੇ ਬੈਸਟ ਤਕਰੀਰ ਇਹਨਾਂ ਦੀ ਸੁਣਨੀ ਹੋਵੇ ਨਾ, ਉਹ ਇਹ ਇਹ ਮਾਂ ਦੀ ਸ਼ਾਨ ਬਿਆਨ ਕਰ, ਹਾਂ, ਉਹਨੇ ਜੀ ਇਹ ਅਖੀਰ ਕਰ ਦਿੰਦੇ ਨੇ।
ਮਾਂ ਦੀ ਸ਼ਾਨ, ਮਾਂ ਦੀ ਸ਼ਾਨ।
ਹੂੰ
ਯਾਯਾ ਇਹ ਇਹਨਾਂ ਨੇ ਜਿਹੜਾ ਉਹ ਵਾਕਿਆ ਬਿਆਨ ਕੀਤਾ ਕਿ ਜਦੋਂ ਪਾਕਿਸਤਾਨ ਬਣਿਆ ਤੇ ਕਿਸ ਤਰ੍ਹਾਂ ਮਤਲਬ ਕਿ ਮੁਸਲਮਾਨਾਂ ਨੂੰ ਵੱਢਿਆ ਗਿਆ, ਟੁੱਕਿਆ ਗਿਆ, ਇਸ ਤਰ੍ਹਾਂ, ਯਾਨੀ ਕਿ ਉਹ ਗਲਤ ਫਹਿਮੀਆਂ ਦੀ ਵਜ੍ਹਾ ਤੋਂ ਹਾਲਾਤ ਖਰਾਬ ਹੋਏ।
ਹੂੰ ਉਹ ਗਲਤ ਫਹਿਮੀ ਫੈਲਾਈ ਗਈ। ਹਾਂਜੀ, ਹਰ ਬੰਦੇ ਨੂੰ ਪਤਾ ਕਿ ਇੱਕ ਗਲਤ ਫਹਿਮੀ ਫੈਲਾਈ ਗਈ, ਜੋ ਕਿ ਤੁਸੀਂ ਕਹਿ ਲਓ ਕਿ ਵਿੱਚ ਜਿਹੜੇ ਗਲਤਫਹਿਮੀ ਫੈਲਾਉਣ ਵਾਲੇ ਲੋਕ ਸਨ, ਉਹਨਾਂ ਨੇ ਫੈਲਾਇਆ।
ਹਾਂ, ਉਹਨਾਂ ਨੇ ਆਖਿਆ ਕਿ ਜੀ ਉਧਰ ਮੁਸਲਮਾਨ ਸਿੱਖਾਂ ਨੂੰ ਵੱਢੀ ਜਾਂਦੇ ਨੇ ਤੇ ਉਧਰ ਫਿਰ ਸਿੱਖਾਂ ਨੇ ਵੀ ਇਸ ਤਰ੍ਹਾਂ ਮੁਸਲਮਾਨਾਂ ਦੇ।
ਹੂੰ। ਹਾਂਜੀ, ਇਹ ਹਿਸਟਰੀ 'ਚ ਇਹੀ ਕਿ ਕਹਿੰਦੇ ਨੇ ਕਿ ਜੀ ਇੱਧਰੋਂ ਟ੍ਰੇਨ ਗਈ, ਇੱਧਰੋਂ ਜਾ ਕੇ ਸ਼ੋਰ ਮਚਾ ਤਾ ਕਿਸੇ ਨੇ ਕਿ ਜੀ ਉੱਧਰ ਉਹ ਮੁਸਲਮਾਨ ਜਿਹੜੇ ਨੇ ਉਹ ਸਿੱਖਾਂ ਨੂੰ ਵੱਢੀ ਜਾ ਰਹੇ ਨੇ, ਤੇ ਉੱਧਰ ਜਾ ਕੇ ਇਹ ਕਹਿ ਤਾ ਕਿ ਜਿਹੜੇ ਸ- ਸਿੱਖ ਨੇ ਉਹ ਮੁਸਲਮਾਨਾਂ ਨੂੰ ਵੱਢੀ ਜਾ ਰਹੇ ਨੇ, ਤੇ ਉਹ ਫਿਰ ਆਪਸ ਦੇ ਵਿੱਚ ਨਾ।
ਹੂੰ। ਹਾਂ, ਉਹ ਫਿਰ ਉਹਦੀ ਵਜ੍ਹਾ ਤੋਂ ਬਹੁਤ ਜ਼ਿਆਦਾ, ਹਾਲਾਂਕਿ ਸਾਰੇ ਯਾਯਾ ਸਾਰੇ ਉਦੋਂ ਇਕੱਠੇ ਰਹਿੰਦੇ ਸੀ, ਵੱਡ ਵਡੇਰੇ ਸਿੱਖ ਤੇ ਮੁਸਲਮਾਨ ਵਡੇਰੇ ਇਕੱਠੇ ਵਾਹੀ ਕਰਦੇ ਸੀ, ਇਕੱਠੇ ਹੀ ਬੈਲ ਜੋਤਦੇ ਸੀ ਤੇ ਇਕੱਠੇ ਮੁਰੱਬਿਆਂ 'ਚ।
ਹਾਂਜੀ। ਤੇ ਇਹ ਚੀਜ਼ਾਂ ਨਾ ਜ਼ਿਕਰੀਆ ਇਹ ਫਿਰ ਬਾਅਦ 'ਚੋਂ ਬੜੀਆਂ, ਇਹ ਨਹੀਂ ਕਿ ਵੀ ਸਾਰੇ ਲੋਕ ਹੀ ਇਸ ਤਰ੍ਹਾਂ ਸਨ, ਇਹ ਚੰਦ ਲੋਕ ਐਸੇ ਸਨ ਜਿਨ੍ਹਾਂ ਨੇ ਲੱਖਾਂ ਲੋ- ਜਾਨਾਂ ਦਾ ਨੁਕਸਾਨ ਕੀਤਾ ਦੋਵਾਂ ਪਾਸੇ। ਉਸ ਤੋਂ ਬਾਅਦ ਕਈ ਐਸੇ ਵੀ ਆਪਾਂ ਵਾਕਿਆ ਸੁਣੀਦੇ ਨੇ, ਐਸੇ ਮਾਮਲਾ ਸੁਣੀਦੇ ਨੇ ਉਹ ਕਿ ਮੁਸਲਮਾਨ ਕਹਿੰਦੇ ਨੇ ਕਿ ਸਾਨੂੰ ਸਿੱਖ ਜਿਹੜੇ ਨੇ ਪਨਾਹ ਦਿੱਤੀ, ਕਈ ਕਹਿੰਦੇ ਨੇ ਸਾਨੂੰ ਸਿੱਖ ਇੱਥੇ ਛੱਡ ਕੇ ਗਏ, ਤੇ ਕਈ ਸਿ
ਹਾਂ, ਸਿੱਖਾਂ ਨੇ ਪਨਾਹ ਦਿੱਤੀ। ਹਾਂ, ਛੱਡ ਕੇ ਗਏ ਕਿ ਸਾਨੂੰ ਆਏ ਸਾਡੇ ਰੇਹੜਿਆਂ ਦੇ ਨਾਲ ਆਏ, ਮਤਲਬ ਕਿ ਸਿੰਘ ਜਿਹੜੇ ਆਏ ਨੇ ਉਹ ਸਾਨੂੰ ਸਾਡੇ ਅ, ਮਤਲਬ ਬਾਰਡਰ ਕ੍ਰਾਸ ਕਰਵਾ ਕੇ ਗਏ।
ਹਾਂਜੀ, ਕਈ
ਉਦੋਂ ਬਾਰਡਰ 'ਤੇ ਤਾਰ ਤੂਰ ਤੇ ਨਹੀਂ ਵੱਜੀ ਸੀ, ਲੇਕਿਨ ਉਹ ਵੱਟ ਤੱਕ ਛੱਡ ਕੇ ਗਏ।
ਹੂੰ। ਹਾਂਜੀ।
ਤੇ ਕਈ ਇਹ ਵੀ ਕਹਿੰਦੇ ਨੇ, ਹੁਣ ਜਾਂ ਆਪਣੇ ਪਿੰਡ ਦਾ ਇੱਕ ਬੰਦਾ ਉਹ ਵਾਕਿਆ ਸੁਣਾਉਂਦਾ, ਉਹ ਵਡੇਰਾ ਬਹੁਤ, ਹੁਣ ਫੌਤ ਹੋ ਗਿਆ, ਅੱਲਾਹ ਤਾਲਾ ਜੰਨਤ ਨਸੀਬ ਕਰੇ। ਉਹ ਕਹਿੰਦਾ ਕਿ ਉਦੋਂ ਉਹ ਹਯਾਤ ਸੀ ਜਦੋਂ ਇਹ ਵੰਡ ਪਈ।
ਹੂੰ।
ਉਹਨੇ ਗੱਲ ਸੁਣਾਈ, ਕਹਿੰਦਾ ਕਿ ਮੈਨੂੰ ਨਾ ਸਾਡੇ ਕਹਿੰਦਾ ਸਿੱਖ ਮਗਰ ਲੱਗੇ ਹੋਏ ਸੀ, ਠੀਕ ਹੈ, ਸਿੱਖ ਪਿੰਡ ਦੇ।
ਸਹੀ।
ਕਹਿੰਦਾ ਫਿਰ ਉੱਥੋਂ ਅਸੀਂ ਭੱਜੇ ਤੇ ਕਹਿੰਦਾ ਮੇਰੇ ਨਾਲ ਦੋ ਤਿੰਨ ਬੰਦੇ ਸੀ, ਉਹ ਮੇਰੇ ਤੋਂ ਵਿਛੜ ਗਏ। ਤੇ ਕਹਿੰਦਾ ਮੈਂ ਨਾ ਨਰਮਾ ਉਦੋਂ ਸੀ ਕਪਾਹ, ਕਹਿੰਦਾ ਮੈਂ ਉਹਦੇ ਵਿੱਚ ਵੜ ਗਿਆ, ਠੀਕ ਹੈ।
ਸਹੀ।
ਤੇ ਉਹਦੇ 'ਚ ਜਦੋਂ ਮੈਂ ਗਿਆ ਵਾਂ ਤੇ ਹੋਇਆ ਕੀ ਕਿ ਮੇਰੇ ਵੀ ਬਰਛੇ ਬੁਰਛੇ ਵੱਜੇ ਸੀ, ਮੈਂ ਜ਼ਖਮੀ ਸੀ। ਤੇ ਕਹਿੰਦਾ ਕਿ ਮੈਂ ਡੇਰਦਾ, ਤੇ ਕਹਿੰਦਾ ਸਿੱਖ ਕੋਈ ਡੇਰੇ 'ਤੇ ਸੀ ਤੇ ਉਹਦਾ ਕੁੱਤਾ ਭੌਂਕਦਾ ਸੀ, ਠੀਕ ਹੈ।
ਸਹੀ।
ਉਹ ਉਹਨੇ ਸ- ਸਿੰਘ ਨੇ ਕਿਹਾ ਕਿ ਯਾਰ ਇੱਧਰ ਕੁੱਤਾ ਭੌਂਕਦਾ। ਕੁੱਤਾ ਭੱਜਿਆ, ਕਹਿੰਦਾ ਨਰਮੇ ਵੱਲ ਨੂੰ ਆਇਆ ਤੇ ਉਹਨੇ ਵੇਖਿਆ, ਉਹਨੇ ਆਖਿਆ ਕਿ ਯਾਰ ਤੂੰ, ਮਤਲਬ ਕਿ ਸਿੰਘ ਨੇ ਆਖਿਆ ਕਿ ਉਹਦੇ ਪਿੰਡ ਦਾ ਬੰਦਾ ਹੀ ਸੀ, ਉਹਨੇ ਆਖਿਆ ਤੂੰ।
ਹੂੰ।
ਫਿਰ ਕਹਿੰਦਾ ਉਹਨੇ ਲੁਕਾਇਆ ਮੈਨੂੰ ਉੱਥੇ ਕਿਸੇ ਕੁੜ੍ਹ ਦੇ ਵਿੱਚ ਲੁਕਾਇਆ। ਕਹਿੰਦਾ ਸ- ਉਹ ਜੱਥਾ ਆਇਆ ਤੇ ਜੱਥੇ ਨੇ ਪੁੱਛਿਆ ਕਿ ਹਾਂ ਭਾਈ ਇੱਥੇ ਕੋਈ ਮੁਸਲਮਾਨ ਤੇ ਨਹੀਂ ਆਇਆ? ਉਹਨੇ ਆਖਿਆ ਬਿਲਕੁਲ ਨਹੀਂ ਆਇਆ। ਉਹਨੇ ਫਿਰ ਉਸ ਤੋਂ ਅੰਦਰ ਚੱਲਾ ਤੇ ਉਹਨੇ ਸਿੰਘ ਨੇ ਉਹਨਾਂ ਨੂੰ ਆਖਿਆ ਅੰਦਰ ਮੇਰੀ ਬੇਟੀ ਬੈਠੀ ਹੈ, ਮੇਰੀ ਬੇਟੀ ਬੇਪਰਦਾ, ਮਤਲਬ ਕਿ ਪਰਦੇ 'ਚ ਨਹੀਂ ਹੈਗੀ, ਤੇ ਤੁਸੀਂ ਇੱਥੋਂ ਜਾਓ ਤੇ ਮੇਰੇ ਘਰ ਨਾ ਤੁਸੀਂ ਆਓ।
ਹਾਂ। ਆਪਣੇ ਨਾਲ ਦੇ ਪਿੰਡ, ਇਹ ਬਸ ਸੋਲਾਂ ਚੱਕ ਜਾਂ ਚੌਦਾਂ ਚੱਕ ਦੀ ਗੱਲ ਹੈ ਕਿ ਉਨ- ਇੱਕ ਨਾ ਜਿਹੜਾ ਸਿੱਖ ਸੀ ਉਹਨਾਂ ਦੀ ਨਾ ਦੁਕਾਨ ਸੀ, ਤੇ ਉਹ ਦੁਕਾਨ ਦੇ ਵਿੱਚ ਨਾ ਉਹ ਜਦੋਂ ਛੱਡ ਕੇ ਗਏ ਨਾ, ਉਹਨਾਂ ਦਾ ਇੱਕ ਅਪਾਹਜ ਲੜਕਾ ਸੀ, ਉਹ ਟੁਰ ਨਹੀਂ ਸੀ ਸਕਦਾ।
ਅੱਛਾ, ਸੋਲਾਂ ਚੱਕ ਦੇ ਵਿੱਚ।
ਹਾਂ, ਉਹ ਛੱਡ ਕੇ ਚਲੇ ਗਏ ਤੇ ਉਹ ਦੁਕਾਨ ਤੇ ਉਹ ਬੈਠਾ, ਹੁਣ ਉਹ ਘਰ 'ਚ ਉਹ ਇਕੱਲਾ ਸੀ।
ਹੂੰ।
ਜਦੋਂ ਫਿਰ ਇਹ ਉਜਾੜਾ ਪਿਆ ਤੇ ਲੋਕਾਂ ਨੇ ਭਾਈ ਉਹਦੀ ਦੁਕਾਨ ਲੁੱਟਣੀ ਸ਼ੁਰੂ ਕਰਤੀ। ਮੇਰੇ ਦੱਸਦੇ ਨੇ ਕਿ ਉਹ ਬੜਾ ਰੌਲਾ ਪਾਵੇ ਕਿ ਮੇਰੀਆਂ ਸ਼ੈਵਾਂ ਚੁੱਕ ਚੁੱਕ ਲਈ ਜਾਂਦੇ ਨੇ।
ਹੂੰ।
ਲੇਕਿਨ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਸੀ। ਕਹਿੰਦੇ ਉਹ ਇਕੱਲਾ ਹੀ ਇੱਥੇ ਬਚਿਆ ਰਿਹਾ ਤੇ ਲੋਕਾਂ ਨੇ ਲੁੱਟ ਲੁੱਟ ਲਿਆ ਜੋ ਵੀ ਸੀ, ਕਿਉਂਕਿ ਉਦੋਂ ਲੁੱਟ ਲਟੀਆਂ ਜੋ ਆਇਆ ਲੈ ਗਏ।
ਉਦੋਂ ਐਵੇਂ ਜਿਹਦੇ ਹੱਥ ਜੋ ਆਇਆ।
ਤੇ ਕਹਿੰਦੇ ਨੇ ਕਿ ਕੁਛ ਅਰਸਾ ਉਹ ਫਿਰ ਇੱਥੇ ਹੀ ਰਿਹਾ ਤੇ ਤਿੰਨ ਚਾਰ ਮਹੀਨਿਆਂ ਬਾਅਦ ਉਹਦੇ ਪਿਛਲੇ ਆਏ, ਜਦੋਂ ਥੋੜ੍ਹਾ ਜਿਹਾ ਠੰਡ ਠਰਾ ਹੋ ਗਿਆ ਤੇ ਫਿਰ ਆਣ ਕੇ ਉਹਨੂੰ ਲੈ ਕੇ ਗਏ।
ਸਿੰਘ ਸਿੱਖ ਲੈ ਹਾਂ।
ਹਾਂਜੀ, ਸਿੱਖ ਲੈ ਗਏ ਸੀ, ਕਿਉਂਕਿ ਉਸ ਤੋਂ ਬਾਅਦ ਫਿਰ ਉਹ ਐਕਸਚੇਂਜ ਵੀ ਹੋਏ ਸਨ ਲੋਕ, ਤੇ ਲ- ਲੋਕ ਬੜੇ ਇੱਧਰੋਂ ਉੱਧਰ ਵੀ ਗਏ ਸਨ ਤੇ ਉੱਧਰੋਂ ਇੱਧਰ ਵੀ ਆਏ ਸਨ।
ਹੂੰ। ਹਾਂ ਯਾ ਦੋਸਤਾਂ ਨਾਲ ਵੀ ਅਸੀਂ ਸ਼ੇਅਰ ਕਰਨੇ ਕਿ ਸਾਡੇ ਜਿਹੜਾ ਨਾਲ ਦਾ ਪਿੰਡ ਹੈ ਨਾ, ਇੱਕ ਸੌ ਚੌਦਾਂ, ਇੱਕ ਸੌ ਸਤਾਰਾਂ, ਇਹ ਦੋ ਪਿੰਡ ਨੇ।
ਹਾਂ ਹਾਂ ਹਾਂ।
ਇਹ ਕਹਿੰਦੇ ਨੇ ਇਹ ਸਿੱਖਾਂ ਦੇ ਸੀ ਇੱਥੇ।
ਸੀ।
ਚੌਦਾਂ ਚੌਦਾਂ ਮੁਰਾਦ ਤੇ ਸਾਰਾ ਹੀ ਸਿੱਖਾਂ ਦਾ ਹੀ ਆ।
ਹਾਂਜੀ।
ਉੱਥੇ ਇੱਕ ਵੀ ਕਹਿੰਦੇ ਮੁਸਲਮਾਨ ਨਹੀਂ ਹੁੰਦਾ ਸੀ, ਉਹ ਸਾਰੇ ਹੀ ਇੱਥੋਂ ਉੱਡ ਕੇ ਚਲੇ ਗਏ। ਹੁਣ ਵੀ ਅਸੀਂ ਕਦੀ ਉਸ ਪਿੰਡ ਜਾਈਏ ਨਾ ਤੇ ਉਹ ਪਿੰਡ ਦੋਸਤੋ ਪੁਰਾਣਾ ਹੀ ਹੈ, ਜਿਵੇਂ ਉਹ ਪਿ- ਪਹਿਲਾਂ ਹੀ ਹੈ।
Zikria, ਇਹ ਜਿਹੜਾ ਆਪਣਾ ਮੁਰੱਬਾ ਹੈ, ਜਿਹਨੇ ਆਪਣੀ ਹੁਣ ਵਾਹੀ ਕਰਨੇ ਆ ਪਿੰਡ ਦੇ ਨਾਲ, ਇਹ ਇਹ ਵੀ ਉਹਨਾਂ ਦਾ ਸੀ।
ਹਾਂ।
ਤੇ ਅੱਬੂ ਹੋਰੇ ਦੱਸਦੇ ਸੀ ਕਿ ਅਸੀਂ ਇਹ ਖਰੀਦਿਆ ਸੀ ਉਦੋਂ ਛੇ ਸੌ ਦਾ, ਤੇ ਉਦੋਂ ਸਰਪੰਚ ਕੋਲੋਂ ਇਜਾਜ਼ਤ ਲੈਣੀ ਪੈਂਦੀ ਸੀ ਆਪਣੇ ਕੋਲ ਵੀ ਅਸੀਂ ਇਹ ਵੇਚਣਾ ਹੈ।
ਹਾਂ।
ਤੇ ਉਹ ਚੌਦਾਂ ਮੁਰਾਦ ਦਾ ਸਰਪੰਚ ਸੀ, ਇਹਨਾਂ ਤਿੰਨਾਂ ਚਾਰਾਂ ਪਿੰਡਾਂ ਦਾ ਜਿਹੜਾ ਸਿੱਖ, ਉਹ ਚੌਦਾਂ ਮੁਰਾਦ ਚ ਸੀ।
ਸਿੱਖ ਸੀ। ਹਾਂ।
ਤੇ ਉਹਦੇ ਕੋਲ ਅੱਬੂ ਹੋਰੇ ਦੱਸਦੇ ਨੇ ਕਿ ਉਹਦੇ ਕੋਲ ਜਾ ਕੇ ਬਹਿ ਕੇ ਫੈਸਲਾ ਹੋਇਆ ਸੀ ਤੇ ਫੇਰ ਇਹ ਲਿਆ ਸੀ। ਮਤਲਬ ਕਿ ਇਹ ਇਲਾਕਾ ਸਾਰਾ ਉਹਦੇ।
ਹੂੰ।
ਲੇਕਿਨ ਹੁਣ ਸਾਡੇ ਇਲਾਕੇ 'ਚ ਅਸੀਂ ਨਹੀਂ ਵੇਖਿਆ ਕੋਈ ਹੋਵੇ, ਸ਼ਾਇਦ ਕੋਈ ਇੱਕ ਅੱਧਾ ਹੋਵੇ, ਮੇਰੇ ਖਿਆਲ 'ਚ ਤੇ ਕੋਈ ਨਹੀਂ ਹੈ।
ਯ- ਯਾ ਜਿੱਥੋਂ ਆਪਣੀਆਂ ਨਹਿਰਾਂ ਨਿਕਲਦੀਆਂ ਨਾ, ਮਲਕ ਨਹਿਰ ਦੇ ਵਿੱਚੋਂ ਆ ਫਤਿਹ ਨਹਿਰ ਤੇ ਮੁਰਾਦ ਨਹਿਰ ਜਿੱਥੋਂ ਨਿਕਲਦੀ, ਉੱਥੇ ਹਜੇ ਵੀ ਹਿੰਦੀ ਦੇ ਵਿੱਚ, ਉਹ ਪੰਜਾਬੀ ਦੇ ਵਿੱਚ, ਗੁਰਮੁਖੀ ਪੰਜਾਬੀ 'ਚ ਉੱਥੇ ਹਜੇ ਵੀ ਲਾਈਨਾਂ ਲਿਖੀਆਂ ਹੋਈਆਂ।
ਹਾਂ। ਹੂੰ। ਹੂੰ। ਹੂੰ।
ਮਤਲਬ ਕਿ ਉਹ ਉਸ ਵੇਲੇ ਦੀਆਂ ਕੋਈ ਕੋਈ ਬਿਲਡਿੰਗ ਜੀ ਹੈ, ਅੱਲਾ ਜਾਣੇ ਕੀ ਲਿਖਿਆ, ਸਮਝ ਸਮਝ ਨਹੀਂ ਆਈ, ਲੇਕਿਨ ਉਹ ਹਜੇ ਵੀ ਹੈ।
ਹਾਂ। ਹਾਂਜੀ।
ਤੇ ਦੋਸਤੋ, ਇੱਕ ਇਮੋਸ਼ਨਲ ਜੀ ਵੀਡੀਓ ਸੀ ਤੇ ਤੁਹਾਨੂੰ ਅੱਛੀ ਲੱਗੀ ਹੋਏਗੀ।
ਉਮੀਦ ਹੈ ਕਿ ਅੱਛੀ ਲੱਗੀ ਹੋਏਗੀ।
ਅੱਛੀ ਲੱਗੀ ਹੋਈ ਤੇ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਜੇ, ਵੀਡੀਓ ਨੂੰ ਲਾਈਕ ਕਰਿਆ ਜੇ, ਕਮੈਂਟ ਕਰਿਆ ਜੇ। ਅਗਰ ਤੁਹਾਡਾ ਕੋਈ ਵਾਕਿਆ ਜੋ ਕਿ ਜਦੋਂ ਅਹ, ਵੰਡ ਪਈ ਹੈ, ਤੁਸੀਂ ਕਮੈਂਟ ਦੇ ਵਿੱਚ ਸਾਡੇ ਨਾਲ ਜ਼ਰੂਰ ਸ਼ੇਅਰ ਕਰ ਸਕਦੇ ਹੋ।
ਹੂੰ।
ਮਿਲਦੇ ਹਾਂ ਨਵੀਂ ਵੀਡੀਓ ਨਾਲ। ਅੱਲਾਹ ਨਿਗਹਿਬਾਨ।